ਤੇ ਜਿੱਥੇ ਜਿੱਥੇ ਵੀ ਨਾਮਧਾਰੀ ਸਿੰਘ, ਉੱਥੇ ਉੱਥੇ ਆਪੋ ਆਪਣੇ ਸਥਾਨਾਂ ਤੇ ਲਗਾਤਾਰ ਸੇਵਾ ਸਿਮਰਨ ਦਾ ਪ੍ਰਵਾਹ ਚੱਲ ਰਿਹਾ ਹੈ। ਅੱਜ ਤੁਸੀਂ ਮੇਰੇ ਤੋਂ ਪਹਿਲਾਂ ਸਾਡੇ ਨੌਜਵਾਨ ਪ੍ਰਚਾਰਕ ਜਸਵੰਤ ਸਿੰਘ ਮਸਤ ਹੋਰਾਂ ਤੋਂ ਸੂਬਾ ਕਾਹਨ ਸਿੰਘ ਜੀ ਦੇ ਨਾਲ ਸੰਬੰਧਿਤ ਇਤਿਹਾਸਕ ਜਾਣਕਾਰੀ ਸਰਵਣ ਕੀਤੀ। ਮੈਂ ਸੂਬਾ ਲੱਖਾ ਸਿੰਘ ਜੀ, ਜਿਹੜੇ ਸਤਿਗੁਰੂ ਜੀ ਦੇ ਨਾਲ ਜਲਾਵਤਨ ਹੋਣ ਵਾਲੇ 10 ਸੂਬਿਆਂ ਵਿੱਚੋਂ ਇੱਕ ਸਨ ਔਰ ਜਿਹੜੇ ਪਹਿਲੇ ਪੰਜ ਸੂਬੇ ਥਾਪੇ ਸਨ, ਉਹਨਾਂ ਵਿੱਚੋਂ ਵੀ ਇੱਕ ਸਨ। ਦੂਸਰੇ ਚਾਰ ਸਨ ਕਾਹਨ ਸਿੰਘ, ਜਵਾਹਰ ਸਿੰਘ, ਸਾਹਿਬ ਸਿੰਘ ਤੇ ਸੁੱਧ ਸਿੰਘ। ਪੰਜਵੇਂ ਇਹ ਸੂਬਾ ਲੱਖਾ ਸਿੰਘ ਜੀ। ਜਾਂ ਬੰਗਾਲੀਪੁਰ ਦੇ ਇੱਕੇ ਪਿੰਡ ਦੇ ਦੋ ਸੂਬੇ ਨੇ ਸਤਿਗੁਰੂ ਰਾਮ ਸਿੰਘ ਜੀ ਦੇ, ਤੇ ਜਾਂ ਫਿਰ ਮਲੌਦ ਦੇ ਇੱਕੇ ਪਿੰਡ ਦੇ ਦੋ ਸੂਬੇ ਨੇ। ਬੰਗਾਲੀਪੁਰ ਵਾਲੇ ਤੇ ਦੋਵੇਂ ਭਰਾ ਵੀ ਨੇ, ਸਾਹਿਬ ਸਿੰਘ ਤੇ ਸੂਬਾ ਰੂੜ ਸਿੰਘ, ਭਾਈ ਦਿਆਲ ਸਿੰਘ ਦੇ ਪੁੱਤਰ। ਔਰ ਇਹ ਮਲੌਦ ਵਾਲੇ ਵੱਖੋ ਵੱਖ ਨੇ, ਹਨ ਦੋਵੇਂ ਜ਼ਿਮੀਂਦਾਰ। ਪਹਾੜਾ ਸਿੰਘ ਪੰਧੇਰ ਗੋਤੀ ਏ ਔਰ ਇਹ ਲੱਖਾ ਸਿੰਘ ਜਿਹੜੇ ਨੇ, ਇਹ ਸੁਰਾ ਨੇ, ਸੁਰਾਏ ਲਿਖਿਆ ਉੱਥੇ। ਜਿਹੜੀ 1867 ਈਸਵੀ ਦੀ ਅੰਮ੍ਰਿਤਸਰ ਦੀ ਦੀਵਾਲੀ ਦੀ ਰਿਪੋਰਟ ਏ, ਉਹਦੇ ਚ ਅੰਗਰੇਜ਼ ਅਧਿਕਾਰੀਆਂ ਨੇ ਬਕਾਇਦਾ ਜਿਹੜੇ ਸਤਿਗੁਰੂ ਜੀ ਦੇ 22 ਸੂਬੇ ਨੇ, ਉਹਨਾਂ ਦੀਆਂ ਗੋਤਾਂ ਤੱਕ ਦਾ ਵੇਰਵਾ ਵੀ ਦਿੱਤਾ ਹੈ, ਜਿਨ੍ਹਾਂ ਦਾ ਉਹਨਾਂ ਨੂੰ ਪਤਾ ਲੱਗ ਸਕਿਆ। ਪੰਜਾਂ ਚੌਂ ਦਾ ਨਹੀਂ ਲੱਗਿਆ, ਉਹ ਰਹਿ ਗਿਆ। ਬਾਕੀ ਸਤਿਗੁਰੂ ਸੱਚੇ ਪਾਤਸ਼ਾਹ ਦੇ ਇਹ ਜਿਹੜੇ ਸੂਬੇ ਸਨ, ਇਹ ਸੂਬੇ ਬਣਨ ਤੋਂ ਪਹਿਲਾਂ ਵੀ ਵੱਖੋ ਵੱਖਰੇ ਜਿਹੜੇ ਸਮੁਦਾਇ ਸਨ, ਕੋਈ ਉਦਾਸੀ ਸਨ, ਕੋਈ ਨਿਰਮਲੇ ਸਨ, ਕੋਈ ਬੈਰਾਗੀ ਸਨ, ਕੋਈ ਸੇਵਾ ਪੰਥੀ ਸਨ, ਕੋਈ ਨਿਹੰਗ ਸਨ, ਕੋਈ ਪੂਰਬ ਸੈਨਿਕ ਸਨ। ਲੱਖਾ ਸਿੰਘ ਜੀ ਪੂਰਬ ਸੈਨਿਕ ਸਨ। ਇਹਨਾਂ ਦੇ ਪਿਤਾ ਦਾ ਨਾਂ ਕਿਤੇ ਰਾਮ ਸਿੰਘ ਲਿਖਿਆ, ਕਿਤੇ ਰਣ ਸਿੰਘ ਲਿਖਿਆ। ਫਰਕ ਤੇ ਮੇਰਾ ਖਿਆਲ ਇੱਕੋ ਘੁੰਡੀ ਦਾ ਹੈ, ਅੰਗਰੇਜ਼ੀ ਦਾ N ਤੇ M, ਉਹ ਇੱਕ ਘੁੰਡੀ ਵਧਾ ਦਈਏ, ਥੋੜ੍ਹੀ ਜਿਹੀ ਵਧ ਜਾਵੇ ਤੇ M ਬਣ ਜਾਂਦਾ ਹੈ, ਨਹੀਂ ਤਾਂ ਉਹ N ਰਹਿ ਜਾਂਦਾ ਹੈ। ਇਸ ਲਈ ਹੋ ਸਕਦਾ ਨਾਂ ਰਣ ਸਿੰਘ ਹੀ ਹੋਵੇ ਪਿਤਾ ਦਾ, ਜਿਹਨੂੰ ਕੁਝ ਲੇਖਕਾਂ ਨੇ ਰਾਮ ਸਿੰਘ ਲਿਖ ਦਿੱਤਾ ਹੋਵੇ, ਜੋ ਸਾਡੇ ਇਤਿਹਾਸ ਵਿੱਚ ਦਰਜ ਏ। ਉਹ ਸ਼ੇਰ ਦਿਲ ਰੈਜੀਮੈਂਟ ਵਿੱਚ ਸਨ, ਜਿਹੜੀ ਲਾਹੌਰ ਦਰਬਾਰ ਦੀ ਇੱਕ ਸੈਨਿਕ ਟੁਕੜੀ ਸੀ। ਇਹ 1850 ਤੋਂ ਬਾਅਦ ਕਦੋਂ ਤੋੜੀ ਗਈ? ਸ਼ਾਇਦ 1857 ਦੇ ਗਦਰ ਤੋਂ ਬਾਅਦ ਇਹ ਟੁਕੜੀ ਤੋੜ ਦਿੱਤੀ ਗਈ ਔਰ ਇਸ ਤੋਂ ਬਾਅਦ ਉਹ ਪੁਲਿਸ ਵਿੱਚ ਭਰਤੀ ਹੋ ਗਏ। ਸੂਬਾ ਜੀ ਦਾ ਪੁਲਿਸ ਵਿੱਚ ਡਰਿਲ ਇੰਸਟ੍ਰਕਟਰ ਜਿਹੜਾ ਹੈ, ਉਹ ਮੈਕ ਐਂਡਰਿਊ ਸੀ।
جدوں ਸੂਬਾ ਜੀ ਪੁਲਿਸ 'ਚ ਸਨ ਔਰ ਇਹ ਮੈਕ ਐਂਡਰਿਊ DIG ਬਣ ਗਿਆ ਸੀ ਔਰ 1867 ਦੇ ਅਨੰਦਪੁਰ ਸਾਹਿਬ ਦੇ ਹੋਲੇ ਮਹੱਲੇ ਸਮੇਂ ਸਤਿਗੁਰੂ ਰਾਮ ਸਿੰਘ ਜੀ ਦੀ ਸੇਵਾ ਵਿਖੇ ਉਹਨਾਂ ਦੀ ਨਿਗਰਾਨੀ ਵਿੱਚ ਇਹਦੀ ਡਿਊਟੀ ਸੀ ਮੈਕ ਐਂਡਰਿਊ ਦੀ। ਉਹਦਾ ਇੱਕ ਕਾਰਨ ਇਹ ਵੀ ਸੀ ਕਿ ਮੈਕ ਐਂਡਰਿਊ ਆਪਣੀ ਨੌਕਰੀ ਸਮੇਂ ਲੱਖਾ ਸਿੰਘ ਹੋਰਾਂ ਦੇ ਸੰਪਰਕ ਵਿੱਚ ਸੀ ਔਰ ਉਹਨੂੰ ਇਸ ਗੱਲ ਦਾ ਅਹਿਸਾਸ ਸੀ ਕਿ ਲੱਖਾ ਸਿੰਘ ਸਤਿਗੁਰੂ ਰਾਮ ਸਿੰਘ ਜੀ ਦੇ ਇੱਕ ਭਰੋਸੇਯੋਗ ਸੂਬੇ ਨੇ ਤੇ ਮੈਂ ਜੇ ਜ਼ਰੂਰਤ ਪਵੇਗੀ ਤਾਂ ਲੱਖਾ ਸਿੰਘ ਹੋਰਾਂ ਨਾਲ ਆਪਣੇ ਨਿੱਜੀ ਸਬੰਧਾਂ ਦੀ ਵਰਤੋਂ ਕਰਕੇ ਇਸ ਅਨੰਦਪੁਰ ਸਾਹਿਬ ਦੇ ਹੋਲੇ ਮਹੱਲੇ ਦੇ ਪੁਰਬ ਨੂੰ ਪੁਰਅਮਨ ਸ਼ਾਂਤੀਪੂਰਵਕ ਲੰਘਾਉਣ ਵਿੱਚ ਆਪਣਾ ਯੋਗਦਾਨ ਪਾਵਾਂਗਾ। ਸ਼ਾਂਤੀ ਭੰਗ ਦੀ ਸਮੱਸਿਆ ਸਤਿਗੁਰੂ ਜੀ ਵੱਲੋਂ ਤਾਂ ਕਦੇ ਵੀ ਨਹੀਂ ਸੀ, ਸਗੋਂ ਉਹ ਹੋਰ ਤਾਕਤਾਂ ਸੀ ਜਿਹੜੀਆਂ ਇਹੋ ਜਿਹੇ ਮੌਕਿਆਂ ਦੇ ਉੱਤੇ ਕੂਕਿਆਂ ਦੀ ਰਹਿਤ ਮਰਿਆਦਾ ਜਾਂ ਉਹਨਾਂ ਦੀ ਆਪਣੀ ਧਾਰਮਿਕ ਪੱਧਤੀ ਪੂਜਾ ਪਾਠ ਦੀ, ਉਹਨਾਂ ਦੀਆਂ ਮਨੌਤਾਂ ਤੋਂ ਜਿਹੜੇ ਇਹਨਾਂ ਦਾ ਵਿਰੋਧ ਕਰਦੇ ਸਨ, ਉਹ ਹੋਰ ਲੋਕ ਸਨ। ਤਾਂ ਸੂਬਾ ਜੀ ਦਾ ਸਤਿਗੁਰੂ ਜੀ ਦੇ ਸੰਪਰਕ ਵਿੱਚ ਆਉਣ ਦਾ ਕਾਲ ਮੈਕਨਬ ਕੋਲ ਜਦੋਂ ਉਹ ਬਿਆਨ ਦਿੰਦੇ ਨੇ 1872 ਦੀ 23, 24 ਤੇ 25 ਅਪ੍ਰੈਲ 1872 ਨੂੰ ਇਲਾਹਾਬਾਦ ਕਿਲ੍ਹੇ ਵਿੱਚ, ਉਹ ਕਹਿੰਦੇ ਨੇ ਕਿ ਮੈਂ, ਉਹ ਬਿਕਰਮੀ ਸੰਮਤ ਦੇਸੀ ਦੱਸਦੇ ਨੇ, ਉਹਦਾ ਅਨੁਵਾਦ 5960 ਬਣਦਾ ਕਿ ਮੈਂ 1859-60 ਵਿੱਚ ਸਤਿਗੁਰੂ ਰਾਮ ਸਿੰਘ ਜੀ ਦੀ ਸੰਗਤ ਵਿੱਚ ਆਇਆ ਤੇ ਫਿਰ 1861 ਤੋਂ ਬਾਅਦ ਉਹਨੇ ਪੁਲਿਸ ਦੀ ਨੌਕਰੀ ਮੁਕੰਮਲ ਤੌਰ ਤੇ ਛੱਡ ਦਿੱਤੀ ਔਰ ਪੱਕਾ ਹੀ ਸ੍ਰੀ ਭੈਣੀ ਸਾਹਿਬ ਆ ਕੇ ਉਹ ਮਾਲ ਡੰਗਰ ਦੀ ਸੇਵਾ ਕਰਨ ਲੱਗ ਪਏ ਤੇ ਡੇਰੇ ਦੇ ਪ੍ਰਬੰਧ ਵਿੱਚ ਵੀ ਹੌਲੀ ਹੌਲੀ ਹੱਥ ਵਟਾਉਣ ਲੱਗ ਪਏ। ਇਸ ਤਰ੍ਹਾਂ ਦਾ ਜ਼ਿਕਰ ਉਹਨਾਂ ਦਾ ਆਉਂਦਾ ਹੈ। ਕਾਹਨ ਸਿੰਘ ਜੀ ਬਾਰੇ ਜ਼ਿਕਰ ਕੀਤਾ ਕਿ ਮੁਠੱਡੇ ਨਗਰ ਦੇ ਵਿੱਚ ਲੱਖਾ ਸਿੰਘ ਹੋਰਾਂ ਖਾਸ ਕਰਕੇ ਜਿਹੜੀਆਂ ਕੁਰਹਿਤਾਂ ਸਨ, ਉਹਨਾਂ ਦੇ ਸਬੰਧ ਵਿੱਚ ਉਹ ਬੜੇ ਸੁਚੇਤ ਸਨ। ਉਹ ਪਹਿਲਾਂ ਪੁਲਿਸ ਨੂੰ ਮਿਲ ਕੇ ਵੀ ਕਹਿ ਦਿੰਦੇ ਸੀ ਕਿ ਇੱਥੇ ਸਤਿਗੁਰੂ ਜੀ ਆ ਰਹੇ ਨੇ, ਨਾਮਧਾਰੀ ਸਿੰਘਾਂ ਦਾ ਦੀਵਾਨ ਲੱਗੇਗਾ ਔਰ ਕੋਈ ਵੀ ਹੁੱਕੇ ਵਾਲਾ, ਕੋਈ ਵੀ ਸ਼ਰਾਬੀ, ਕੋਈ ਵੀ ਕਿਸੇ ਕਿਸਮ ਦਾ ਨਸ਼ੇ ਵਾਲਾ ਕੋਈ ਨਸ਼ਾ ਕਰਕੇ ਉਹ ਸਾਡੇ ਦੀਵਾਨ ਵਿੱਚ ਆਵੇਗਾ ਤਾਂ ਅਸੀਂ ਉਹਨੂੰ ਸੋਧ ਦਿਆਂਗੇ, ਫਿਰ ਉਹਦਾ ਲਿਹਾਜ਼ ਨਹੀਂ ਹੋਏਗਾ। ਉਹ ਅਨੰਦਪੁਰ ਸਾਹਿਬ ਦੇ ਹੋਲੇ ਮਹੱਲੇ ਬਾਰੇ ਵੀ ਬਾਹੋਵਾਲ ਜੀ ਲਿਖਦੇ ਨੇ ਕਿ ਉੱਥੇ ਇੱਕ ਜੋਗੀ ਸੀ ਜਿਹੜਾ ਬਹੁਤ ਸ਼ਰਾਬੀ ਹੋਇਆ ਸੀ ਤੇ ਉਹਨੂੰ ਇੱਕ ਸੂਬਾ ਸਾਹਿਬਾਨ ਦੇ ਘੋੜੇ ਦੀ ਪਿਛਵਾੜੀ ਬੰਨ੍ਹ ਦਿੱਤਾ ਗਿਆ ਮੁਸ਼ਕਾਂ ਤਾੜ ਕੇ, ਜਦੋਂ ਉਹ ਖਰੂਦ ਕਰਨ ਤੋਂ ਨਾ ਹਟਿਆ।
ਤਾਂ ਇਸ ਤਰੀਕੇ ਲੱਖਾ ਸਿੰਘ ਜੀ ਵੀ ਇਹੋ ਜਿਹੇ ਮੌਕਿਆਂ ਦੇ ਉੱਤੇ ਲਗਾਤਾਰ ਹਾਜ਼ਰ ਰਹਿ ਕੇ ਉਹ ਅਨੁਸ਼ਾਸਨ ਵੀ ਕਾਇਮ ਰੱਖਦੇ ਸਨ ਔਰ ਅਨਮਤੀਆਂ ਦੇ ਖਿਲਾਫ ਪੁਲਿਸ ਵਾਲਿਆਂ ਨੂੰ ਵੀ ਸੂਚਨਾ ਦਿੰਦੇ ਸਨ ਕਿ ਇੱਥੇ ਨਾਮਧਾਰੀ ਦੀਵਾਨ ਲੱਗੇਗਾ, ਸਤਿਗੁਰੂ ਜੀ ਦਰਸ਼ਨ ਦੇਣਗੇ। ਮੁਠੱਡੇ ਪਿੰਡ ਦੇ ਵਿੱਚ ਵੀ ਇਸ ਤਰ੍ਹਾਂ ਦੀ ਹੀ ਘਟਨਾ ਵਾਪਰੀ ਸੀ, ਜਿਹਦਾ ਜ਼ਿਕਰ ਕੀਤਾ ਗਿਆ, ਮੈਂ ਦੁਹਰਾਵਾਂਗਾ ਨਹੀਂ। ਔਰ ਸੂਬਾ ਲੱਖਾ ਸਿੰਘ ਹੋਰਾਂ ਦੇ, ਕਾਹਨ ਸਿੰਘ ਹੋਰਾਂ ਦੇ ਇਤਿਹਾਦ ਦੇ ਨਾਲ ਉਹ ਪੁਰਅਮਨ ਹਰ ਤਰ੍ਹਾਂ ਦੇ ਨਾਲ। ਹੁਣ ਆਮ ਪੁੱਛਿਆ ਜਾ ਸਕਦਾ ਹੈ ਕਿ ਬ੍ਰਾਹਮਣ ਭਾਈਚਾਰਾ ਕਿਸ ਗੱਲ ਤੋਂ ਪੀੜਤ ਸੀ। ਉਹਦੇ ਕਈ ਕਾਰਨ ਸਨ। ਆਨੰਦ ਮਰਿਆਦਾ ਵੱਡਾ ਕਾਰਨ ਸੀ, ਜਿਹਦੇ ਨਾਲ ਉਹਨਾਂ ਨੇ ਸਮਝਿਆ ਕਿ ਸਾਡੀ ਵਰ੍ਹਿਆਂ ਦੀ ਜਿਹੜੀ ਪੂਜਾ ਸੀ, ਉਹ ਮਾਰੀ ਗਈ। ਨਾਮਧਾਰੀ ਸਿੰਘ ਆਪਣੇ ਆਪ ਨੂੰ ਇੱਕ ਸਤਿਗੁਰੂ ਤੇ ਸਤਿਗੁਰੂ ਦੇ ਦੁਆਰਾ ਦੱਸੇ ਮਾਰਗ ਤੇ ਚੱਲਦਿਆਂ ਇੱਕ ਅਕਾਲ ਪੁਰਖ ਨਾਲ ਜੋੜ ਕੇ ਉਹ ਉਹਨਾਂ ਦਾ ਜਿਹੜਾ ਆਪਣਾ ਧਾਰਮਿਕ ਸੀ ਸਿਲਸਿਲਾ, ਔਰ ਇਹ ਬਾਕੀ ਕੋਈ ਭੈਰੋਂ ਨੂੰ, ਕੋਈ ਗੁੱਗੇ ਨੂੰ, ਕੋਈ ਹੋਰ ਕਿਸੇ ਜਤੀ ਨੂੰ, ਕੋਈ ਮੜ੍ਹੀਆਂ ਨੂੰ, ਕੋਈ ਮਸਾਣਾਂ ਨੂੰ, ਕੋਈ ਮੰਦਰਾਂ ਨੂੰ, ਦੇਵਲਾਂ ਨੂੰ। ਔਰ ਨਾਮਧਾਰੀ ਸਿੰਘਾਂ ਨੇ 1864, 65, 66 ਇਹ ਸਾਰੇ ਮੜ੍ਹੀਆਂ, ਮੰਦਰ, ਦੇਵਲ, ਜਿਹੜੇ ਵੀ ਪੂਜਾ ਦੇ ਇਸ ਤਰ੍ਹਾਂ ਦੇ ਅਸਥਾਨ ਸਨ, ਗੁੱਗੇ ਦੀ ਮਾੜੀ, ਛਪਾਰ ਜਾਂ ਦੇਵੀ ਦਾ ਥਾਨ, ਇਹਨਾਂ ਬਹੁਤ ਸਾਰਿਆਂ ਅਸਥਾਨਾਂ ਦੇ ਉੱਤੇ ਜਾ ਕੇ ਉਹਨਾਂ ਨੇ ਲੋਕਾਂ ਨੂੰ ਦੱਸਿਆ ਕਿ ਇਹਨਾਂ ਦੇ ਵਿੱਚ ਕੁਝ ਵੀ ਨਹੀਂ। ਔਰ ਉਹ ਪੂਜਾ ਦੇ ਜਿਹੜੇ ਪੁਰਾਣੇ ਕਰਮਕਾਂਡ ਸਨ, ਇਹਨਾਂ ਦੇ ਉੱਤੇ ਹਮਲਾ ਬੋਲਿਆ। ਲੱਖਾ ਸਿੰਘ ਹੋਰਾਂ ਤੇ ਵੀ ਇਹ ਇਤਰਾਜ਼ ਆਉਂਦਾ ਹੈ ਕਿ ਉਹਨਾਂ ਨੇ ਇਸ ਤਰ੍ਹਾਂ ਦੇ ਬਹੁਤ ਸਾਰੇ ਹਿੰਦੂ ਮੰਦਰ ਔਰ ਮੁਸਲਮਾਨਾਂ ਦੇ ਜਿਹੜੇ ਉਹਨਾਂ ਦੇ ਪੂਜਣ ਵਾਲੇ ਦਿਉਰੇ ਵਗੈਰਾ, ਮਸੀਤਾਂ ਵਗੈਰਾ, ਇਸ ਤਰ੍ਹਾਂ ਦੀਆਂ ਮਸੀਤਾਂ ਤਾਂ ਢਾਉਣ ਦਾ ਸ਼ਾਇਦ ਕੋਈ ਮਸਲਾ ਜਾਂ ਜ਼ਿਕਰ ਨਹੀਂ ਆਉਂਦਾ, ਪਰ ਹੋਰ ਜਿੱਥੇ ਉਹ ਉਹਨਾਂ ਦੇ ਕੋਈ ਫਕੀਰ ਦੂਜੇ ਤੀਜੇ ਬਣ ਕੇ ਆਮ ਲੋਕਾਂ ਨੂੰ ਇਕੱਠਾ ਕਰਨ ਵਾਸਤੇ ਉਹ ਪਰਪੰਚ ਰਚਦੇ ਸੀ, ਇਹੋ ਜਿਹੇ ਥਾਵਾਂ ਦਾ ਜ਼ਿਕਰ ਉਹ ਸਰਕਾਰੀ ਰਿਕਾਰਡ ਵਿੱਚ ਆਉਂਦਾ ਹੈ ਕਿ ਲੱਖਾ ਸਿੰਘ ਇਹਦੇ ਵਿੱਚ ਕਾਫੀ ਅੱਗੇ ਵਧੂ ਏ ਔਰ ਉਹਦੇ ਵਿੱਚ ਬਹੁਤ ਉਤਸ਼ਾਹ ਹੈ। ਸਤਿਗੁਰੂ ਜੀ ਦੇ ਨਾਲ ਲੱਖਾ ਸਿੰਘ ਹੋਰਾਂ ਦਾ ਬੜਾ ਪ੍ਰੇਮ ਸੀ ਔਰ ਇਹ ਕਿਹਾ ਜਾਂਦਾ ਹੈ ਕਿ ਸਤਿਗੁਰੂ ਸੱਚੇ ਪਾਤਸ਼ਾਹ ਕਿੰਨੇ ਵੀ ਕ੍ਰੋਧਵਾਨ ਕਿਉਂ ਨਾ ਹੋਏ ਹੋਣ ਕਿਸੇ ਸਿੱਖ ਤੇ, ਭਾਵੇਂ ਲੱਖਾ ਸਿੰਘ ਤੇ ਹੀ ਹੋਏ ਹੋਣ, ਪਰ ਜਦੋਂ ਲੱਖਾ ਸਿੰਘ ਸਾਹਮਣੇ ਆਉਂਦਾ ਸੀ ਤਾਂ ਸਤਿਗੁਰੂ ਜੀ ਦਾ ਲਾਡ ਪਿਆਰ ਲੱਖਾ ਸਿੰਘ ਨਾਲ ਉਹ ਹੀ ਹੁੰਦਾ ਸੀ ਜੋ ਇੱਕ ਪਿਓ ਦਾ ਆਪਣੇ ਪੁੱਤਰਾਂ ਨਾਲ ਹੁੰਦਾ ਹੈ। ਇੱਕ ਇਸ ਤਰ੍ਹਾਂ ਦਾ ਹੀ ਪ੍ਰਸੰਗ ਏ। ਇੱਕ ਵਾਰ ਸੂਬਾ ਲੱਖਾ ਸਿੰਘ ਫੌਜ 'ਚ ਰਹੇ ਨੇ, ਸੂਬਾ ਲੱਖਾ ਸਿੰਘ ਪੁਲਿਸ 'ਚ ਰਹੇ ਨੇ।
ਕੱਦ ਦੇ ਤਾਂ ਬੇਸ਼ੱਕ ਮਧਰੇ ਨੇ, ਪਰ ਡੰਡਾ ਸੋਟਾ ਵਾਹੁਣ ਲਈ ਬਹੁਤ ਤਿਆਰ ਬਰ ਤਿਆਰ ਨੇ। ਇੱਥੋਂ ਤੱਕ ਕਿ ਕਈ ਵਾਰਾਂ ਉਹਨਾਂ ਦੇ ਨਾਲ ਦੇ ਵੀ ਜਿਹੜੇ ਨੇ, ਉਹ ਵੀ ਇਸ ਪ੍ਰਕੋਪ ਦੀ ਜ਼ਦ ਵਿੱਚ ਆ ਜਾਂਦੇ ਨੇ। ਇੱਕ ਵਾਰ ਇਸ ਤਰ੍ਹਾਂ ਹੀ ਸੂਬਾ ਬ੍ਰਹਮਾ ਸਿੰਘ ਹੋਰਾਂ ਤੇ ਵੀ ਉਹਨਾਂ ਨੇ ਹੱਥ ਫੇਰੀ ਕਰ ਦਿੱਤੀ। ਸਤਿਗੁਰੂ ਜੀ ਨੂੰ ਪਤਾ ਲੱਗਾ, ਬਹੁਤ ਰੌਦਰ ਰੂਪ ਧਾਰਿਆ। ਆਖਣ ਲੱਗੇ, ਸਾਹਿਬ ਸਿੰਘ ਨੂੰ ਭੇਜਿਆ ਕਿ ਜਾ ਲੱਖੇ ਕੋਹੜੀ ਨੂੰ ਆਖ ਮੇਰੇ ਮੱਥੇ ਨਾ ਲੱਗੇ, ਚਲਾ ਜਾਏ ਕਿਤੇ, ਦੂਰ ਹੋ ਜਾਏ ਇੱਥੋਂ। ਬਾਬਾ ਲਾਲ ਸਿੰਘ ਲਤਾਲਾ ਜਵਾਹਰ ਸਿੰਘ ਹੋਰਾਂ ਦੇ ਲਾਂਗਰੀ ਸਨ, ਸ੍ਰੀ ਭੈਣੀ ਸਾਹਿਬ ਵਿੱਚ ਹੀ ਰਹਿੰਦੇ ਸੀ, ਰੰਗੂਨ ਵੀ ਗਏ ਨੇ। ਸਤਿਗੁਰੂ ਪ੍ਰਤਾਪ ਸਿੰਘ ਜੀ ਦੇ ਵੇਲੇ ਉਹਨਾਂ ਦਾ ਸਰੀਰ ਸ਼ਾਂਤ ਹੋਇਆ, 1928-29 ਜਾਂ ਇਸ ਤੋਂ ਵੀ ਕੋਈ ਵਰ੍ਹਾ ਮਗਰੋਂ। ਉਹ ਦੱਸਦੇ ਨੇ ਕਿ ਮੈਂ ਸੋਚਿਆ, ਜਿਸ ਤਰ੍ਹਾਂ ਬਾਹੋਵਾਲ ਜੀ ਨੇ ਲਿਖਿਆ ਕਿ ਅੱਜ ਮੈਂ ਵੇਖਾਂ, ਅੱਜ ਸਤਿਗੁਰੂ ਜੀ ਇੰਨੇ ਕ੍ਰੋਧਵਾਨ ਨੇ, ਕੀ ਅੱਜ ਵੀ ਲੱਖਾ ਸਿੰਘ ਦੇ ਨਾਲ, ਲੱਖਾ ਸਿੰਘ ਨੂੰ ਵੇਖ ਕੇ ਸ਼ਾਂਤ ਹੋਣਗੇ ਜਾਂ ਅੱਜ ਫੇਰ ਲੱਖਾ ਸਿੰਘ ਨੂੰ ਸੋਧਾ ਲਾਉਣਗੇ ਜੇ ਉਹਨਾਂ ਦੇ ਸਾਹਮਣੇ ਆਇਆ ਤਾਂ। ਹੁਣ ਲੱਖਾ ਸਿੰਘ ਆ ਗਿਆ, ਲਾਲ ਸਿੰਘ ਇੱਕ ਪਾਸੇ ਬੈਠਾ ਹੈ। ਸਤਿਗੁਰੂ ਜੀ ਦੂਰੋਂ ਜਦੋਂ ਵੇਖਿਆ ਕਿ ਲੱਖਾ ਸਿੰਘ ਆ ਰਿਹਾ, ਅਤਰ ਸਿੰਘ ਹਜੂਰੀਆ ਸਿੱਖ ਸੀ, ਉਹਨੂੰ ਕਹਿਣ ਲੱਗੇ, ਅਤਰ ਸਿੰਘ, ਮਿਸ਼ਰੀ ਹੈ? ਉਹ ਕਹਿੰਦਾ, ਜੀ ਖੰਡ ਏ। ਆਖਣ ਲੱਗੇ, ਨਹੀਂ, ਮਿਸ਼ਰੀ ਲਿਆਓ, ਲੱਖਾ ਤੁਰਿਆ ਆਉਂਦਾ ਹੈ, ਉਹਨੂੰ ਜਲ ਛਕਾਉਣਾ ਹੈ। ਤਾਂ ਲਾਲ ਸਿੰਘ ਨੇ ਸੋਚਿਆ ਵੀ ਇਹ ਤਾਂ ਚੰਗਾ ਨਿਆਂ ਹੋਣ ਲੱਗਾ, ਉਹਦੀ ਤਾਂ ਆਗਤ ਭਾਗਤ ਹੋ ਰਹੀ ਹੈ। ਜਦੋਂ ਲੱਖਾ ਸਿੰਘ ਆ ਗਿਆ ਔਰ ਸਤਿਗੁਰੂ ਜੀ ਨੇ ਉਹ ਬਚਨ ਹੀ ਨਹੀਂ ਕੀਤਾ ਸੂਬਾ ਬ੍ਰਹਮਾ ਸਿੰਘ ਹੋਰਾਂ ਵਾਲਾ। ਆਖਣ ਲੱਗੇ, ਸੁਣਾਓ, ਤੁਹਾਡੇ ਘੋੜੇ ਦਾ ਕੀ ਹਾਲ ਏ? ਹੋਰ ਜਿਹੜੀਆਂ ਘੋੜੀਆਂ ਨੇ ਆਪਣੀਆਂ, ਉਹ ਫਲਾਣੀ ਕਿਸ ਤਰ੍ਹਾਂ ਹੈ, ਦੂਜੀ ਕਿਸ ਤਰ੍ਹਾਂ ਹੈ? ਬਚਨ ਉਹਨਾਂ ਨੇ ਹੋਰ ਦਿਸ਼ਾ ਵਿੱਚ ਲੈ ਗਏ। ਜਲ ਪਾਣੀ ਉਹਨਾਂ ਨੂੰ ਛਕਾਇਆ। ਲੱਖਾ ਸਿੰਘ ਪਾਸੇ ਹੋਏ ਤਾਂ ਲਾਲ ਸਿੰਘ ਹੋਰੀਂ ਜਾਂ ਹੋਰ ਸਿੰਘ ਜਿਹੜੇ ਕੋਲ ਨੇ, ਉਹ ਕਹਿੰਦੇ, ਮਹਾਰਾਜ, ਤੁਹਾਡੀ ਲੀਲਾ ਬੇਅੰਤ ਏ, ਸਾਨੂੰ ਕੋਈ ਸਮਝ ਨਹੀਂ ਆ ਰਹੀ ਵੀ ਇੰਨੇ ਕ੍ਰੋਧਵਾਨ ਮੇਰੇ ਮੱਥੇ ਨਾ ਲੱਗੇ ਔਰ ਹੁਣ ਇਸ ਤਰ੍ਹਾਂ ਇਹ ਕੀ ਖੇਡ ਏ? ਹੁਕਮ ਹੋਇਆ, ਭਾਈ, ਇਹਦਾ ਇੱਕ ਕਰਮ ਹੈ ਜਿਹੜਾ ਸਾਡੇ ਸਾਹਮਣੇ ਆ ਜਾਂਦਾ ਹੈ। ਉਹ ਕਰਮ ਕੀ ਸੀ? ਛੇਵੇਂ ਜਾਮੇ 'ਚ ਜਦੋਂ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਸਨ ਗੁਰੂ ਹਰਗੋਬਿੰਦ ਪਾਤਸ਼ਾਹ, ਤਾਂ ਗਵਾਲੀਅਰ ਦਾ ਜਿਹੜਾ ਦਰੋਗਾ ਸੀ, ਉਹਦਾ ਨਾਂ ਹਰਦਾਸ ਸੀ। ਇਹ ਹੁਕਮ ਕੀਤਾ ਕਿ ਇਹ ਉਦੋਂ ਹਰਦਾਸ ਦਰੋਗਾ ਸੀ ਔਰ ਇਹਨੇ ਬਹੁਤ ਸੇਵਾ ਕੀਤੀ ਸੀ ਉੱਥੇ। ਇਸ ਲਈ ਲੱਖਾ ਸਿੰਘ ਦਾ ਉਹ ਕਰਮ ਜਿਹੜਾ ਹੈ, ਉਹ ਸਾਨੂੰ ਸਦਾ ਉਹ ਯਾਦ ਰਹਿੰਦਾ ਹੈ। ਇਹ ਬਚਨ ਕੀਤਾ ਉੱਥੇ ਸਤਿਗੁਰੂ ਜੀ ਨੇ। ਇਸ ਤਰ੍ਹਾਂ ਹੀ ਬਾਹੋਵਾਲ ਜੀ ਇੱਕ ਹੋਰ ਸਾਖੀ ਲਿਖਦੇ ਨੇ ਕਿ ਸਿਆਲਕੋਟ ਦੇ ਜ਼ਿਲ੍ਹੇ ਦਾ ਦੌਰਾ ਸੀ ਔਰ ਉਸ ਦੌਰੇ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਨੇ ਇਸ਼ਨਾਨ ਕਰਨਾ ਸੀ। ਪਿੰਡੋਂ ਬਾਹਰ ਇੱਕ ਰੁੱਖ ਦੇ ਥੱਲੇ ਬੈਠੇ ਨੇ, ਸਿਰਫ ਸੂਬਾ ਲੱਖਾ ਸਿੰਘ ਹੀ ਕੋਲ ਏ, ਹੋਰ ਕੋਈ ਸਿੰਘ ਨਹੀਂ।
ਤਾਂ اک ਵਰੋਲਾ ਆਇਆ। ਲੱਖਾ ਸਿੰਘ ਦੇ ਕੋਲ ਬਸਤਰ ਨੇ ਪਏ, ਸਤਿਗੁਰੂ ਜੀ ਨੇ ਜਿਹੜੇ ਲਾਹ ਕੇ ਰੱਖੇ ਨੇ। ਲੱਖਾ ਸਿੰਘ ਦੇ ਮਨ 'ਚ ਫੁਰਨਾ ਆਉਂਦਾ ਹੈ ਕਿ ਮੈਂ ਇਹ ਬਸਤਰ ਚੁੱਕ ਲਵਾਂ, ਉੱਡ ਨਾ ਜਾਣ। ਦੂਜੇ ਪਲ ਸੋਚਦਾ ਹੈ ਕਿ ਹਵਾ, ਅੱਗ, ਪੌਣ, ਪਾਣੀ, ਉਹ ਤਾਂ ਸਾਰਾ ਇਹਨਾਂ ਦੇ ਹੁਕਮ 'ਚ ਵੇ, ਉੱਡਣਗੇ ਕਿਵੇਂ? ਪਏ ਰਹਿਣ ਦਿੰਦਾ ਹੈ। ਵਰੋਲਾ ਨੇੜੇ ਆਉਂਦਾ, ਸਤਿਗੁਰੂ ਜੀ ਛਿਟੀ ਲਾਈ, ਵਰੋਲਾ ਚਲਾ ਗਿਆ ਦੂਰ। ਪੁੱਛਦਾ ਲੱਖਾ ਸਿੰਘ, ਮਹਾਰਾਜ, ਇਹ ਕੌਤਕ? ਕਹਿਣ ਲੱਗੇ, ਭਾਈ, ਦੇਵਤੇ ਆਏ ਸੀ ਦਰਸ਼ਨ ਮੇਲਿਆਂ ਨੂੰ। ਇੰਨੇ ਨੂੰ ਕੁਝ ਹੋਰ ਸਿੰਘ ਆ ਗਏ। ਸਤਿਗੁਰੂ ਜੀ ਨੇ ਲੱਖਾ ਸਿੰਘ ਨੂੰ ਕਿਹਾ, ਜਾ ਪਿੰਡੋਂ ਦਹੀਂ ਲੈ ਆ। ਇਸ਼ਨਾਨ ਦੀ ਤਿਆਰੀ ਸੀ। ਲੱਖਾ ਸਿੰਘ ਦਹੀਂ ਲੈ ਕੇ ਜਦੋਂ ਵਾਪਸ ਮੁੜਦਾ ਹੈ ਤੇ ਉਹ ਨਾਲ ਦੇ ਸਿੰਘਾਂ ਨੂੰ ਆਂਹਦੇ, ਉਹ ਵੇਖੋ, ਲੱਖਾ ਸਿੰਘ ਆਉਂਦਾ ਹੈ। ਜਿਸ ਤਰ੍ਹਾਂ ਬਾਹੋਵਾਲ ਜੀ ਨੇ ਆਪਣਾ ਪ੍ਰਸੰਗ ਲਿਖਿਆ ਕਿ ਉਹਦਾ ਸਿਰ ਅਸਮਾਨ ਨੂੰ ਲੱਗਾ, ਪੈਰ ਧਰਤੀ ਤੇ ਨੇ। ਫੇਰ ਬਚਨ ਕੀਤਾ, ਇਹ ਬਾਲੀ ਦਾ ਅਵਤਾਰ ਹੈ, ਜਿਹੜਾ ਰਮਾਇਣ ਦਾ ਪਾਤਰ ਹੈ ਬਾਲੀ, ਰਾਮ ਤੇ ਰਾਵਣ ਯੁੱਧ 'ਚ ਜਿਹਦਾ ਜ਼ਿਕਰ ਆਉਂਦਾ ਹੈ। ਸੋ ਸਤਿਗੁਰੂ ਜੀ ਆਪਣੀਆਂ ਇਸ ਤਰ੍ਹਾਂ ਦੀਆਂ ਖੇਡਾਂ ਕਰਦੇ ਹੋਏ ਆਪਣੇ ਇਹਨਾਂ ਪਿਆਰੇ ਸਿੱਖਾਂ ਦੇ ਨਾਲ ਸਮਾਂ ਲੰਘ ਰਿਹਾ ਹੈ ਔਰ ਇਹ ਸਮਾਂ ਲੰਘਦਿਆਂ ਲੰਘਦਿਆਂ ਉਹ ਵਕਤ ਆ ਗਿਆ ਜਿਹਨੇ ਨਾਮਧਾਰੀ ਇਤਿਹਾਸ ਵਾਸਤੇ ਇੱਕ ਟਰਨਿੰਗ ਪੁਆਇੰਟ ਬਣਨਾ ਸੀ। ਮਲੇਰਕੋਟਲੇ ਦਾ ਸਾਕਾ, ਭਾਈ ਹੀਰਾ ਸਿੰਘ, ਲਹਿਣਾ ਸਿੰਘ ਹੋਰਾਂ ਦਾ ਜਥਾ ਮਾਰਾ ਬਕਾਰਾ ਕਰ ਰਹੇ ਨੇ। ਸਤਿਗੁਰੂ ਜੀ ਪਹਿਲਾਂ ਸੂਬਾ ਜਵਾਹਰ ਸਿੰਘ ਜੀ ਨੂੰ ਭੇਜਦੇ ਨੇ, ਉਹ ਜਾਂਦੇ ਨੇ, ਗੱਲ ਨਹੀਂ ਬਣਦੀ। ਫਿਰ ਲੱਖਾ ਸਿੰਘ ਨੂੰ ਕਿਹਾ ਵੀ ਲੱਖਾ ਸਿੰਘ ਜਾ ਬਈ, ਉਹ ਮਾਰਾ ਬਕਾਰਾ ਕਰਦੇ ਨੇ, ਰੋਕ ਆ। ਲੱਖਾ ਸਿੰਘ ਗਿਆ, ਕਹਿਣ ਲੱਗਾ, ਭਾਈ ਤੁਸੀਂ ਮਾਰਾ ਬਕਾਰਾ ਕਰਦੇ ਹੋ, ਕਦੇ ਫਲਾਣਾ ਸ਼ਹਿਰ ਮਾਰ ਲੈਣਾ, ਢਿਮਕਾ ਸ਼ਹਿਰ ਮਾਰ ਲੈਣਾ, ਔਰ ਸਤਿਗੁਰੂ ਜੀ ਨੇ ਮੈਨੂੰ ਭੇਜਿਆ ਹੈ ਕਿ ਮੈਂ ਤੁਹਾਨੂੰ ਇਸ ਗੱਲ ਬਾਰੇ ਸੁਚੇਤ ਕਰਾਂ ਕਿ ਅਜੇ ਹੁਕਮ ਨਹੀਂ, ਅਜੇ ਸਮਾਂ ਨਹੀਂ। ਤਾਂ ਹੀਰਾ ਸਿੰਘ ਹੋਰਾਂ ਨੇ ਜਵਾਬ ਦਿੱਤਾ, ਭਾਈ ਤੁਹਾਨੂੰ ਹੋਏਗੀ ਜਗੀਰਾਂ ਦੀ ਲੋੜ, ਸਾਨੂੰ ਜਗੀਰਾਂ ਦੀ ਲੋੜ ਹੁਣ ਕੋਈ ਨਹੀਂ, ਅਸਾਂ ਜਗੀਰਾਂ ਨਹੀਂ ਲੈਣੀਆਂ। ਉਹਨਾਂ ਦਾ ਮਤਲਬ ਸੀ ਕਿ ਅਸਾਂ ਤੇ ਹੁਣ ਸਿਰ ਤੋਂ ਪਰੇ ਖੇਡਣਾ ਹੈ ਔਰ ਉਹਦੇ ਲਈ ਅਸੀਂ ਤਿਆਰ ਹਾਂ। ਬਾਹੋਵਾਲ ਜੀ ਜਿਸ ਤਰ੍ਹਾਂ ਲਿਖਦੇ ਨੇ, ਸਤਿਗੁਰੂ ਜੀ ਨੇ ਬਚਨ ਕੀਤਾ, ਭਾਈ ਇੱਧਰ ਖਾਲਸਾ ਜੋਰਾਵਰ ਏ, ਉੱਧਰ ਫਰੰਗੀ ਜੋਰਾਵਰ ਏ, ਮੈਂ ਦੋਵਾਂ ਦੇ ਵਿਚਾਲੇ ਆ ਗਿਆ। ਉਹ ਬਚਨ ਵਾਰ-ਵਾਰ ਦੁਹਰਾਏ ਜਾਂਦੇ ਨੇ ਕਿ ਜਦੋਂ ਮਸਤਾਨਿਆਂ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਹੁਕਮ ਦੀ ਗੱਲ ਕੀਤੀ ਕਿ ਸਾਨੂੰ ਉਹ ਦਰਸ਼ਨ ਦਿੰਦੇ ਨੇ, ਫਿਰ ਉਹਨਾਂ ਆਖਿਆ, ਫਰੰਗੀ ਕੀ ਝੱਲ ਲਵਾਂਗੇ, ਅਕਾਲ ਪੁਰਖ ਦੀ ਨਹੀਂ ਝੱਲੀ ਜਾਣੀ, ਹੁਣ ਜੋ ਤੁਹਾਡੀ ਖੁਸ਼ੀ ਏ ਕਰੋ। ਫਿਰ ਲੱਖਾ ਸਿੰਘ ਨੂੰ ਇਹ ਕਿਹਾ ਹੈ, ਲੱਖਾ ਸਿੰਘ, ਇਹਨਾਂ ਨੂੰ ਪ੍ਰਸ਼ਾਦ ਛਕਾਓ, ਇਹ ਕਹਿਰ ਦਾ ਪ੍ਰਸ਼ਾਦ ਏ, ਫੇਰ ਨਹੀਂ ਇਹਨਾਂ ਇੱਥੇ ਪ੍ਰਸ਼ਾਦ ਛਕਣਾ। ਇਹ ਬਚਨ ਵੀ ਸਤਿਗੁਰੂ ਜੀ ਫੇਰ ਲੱਖਾ ਸਿੰਘ ਹੋਰਾਂ ਨਾਲ ਕਰਦੇ ਨੇ। ਔਰ ਲੱਖਾ ਸਿੰਘ ਹੋਰਾਂ ਨੂੰ ਇਹ ਆਖਿਆ ਜਾਂਦਾ ਹੈ ਕਿ ਤੁਸੀਂ ਜਦੋਂ ਮਸਤਾਨੇ ਸਿੰਘ ਬਿਲਕੁਲ ਤਿਆਰੀ ਵਾਸਤੇ ਨੇ, ਉਹਨਾਂ ਦੇ ਨਾਲ 13 ਸਿੰਘ ਨੇ ਜਿਨ੍ਹਾਂ ਦੀ ਸੂਚੀ ਤਿਆਰ ਕੀਤੀ ਗਈ। ਸਤਿਗੁਰੂ ਜੀ ਉਹ 13 ਸਿੰਘਾਂ ਦੀ ਸੂਚੀ ਦੇ ਕੇ, ਇਹਨਾਂ 13 ਚੋਂ ਕੁਝ ਤਾਂ ਰੜ ਪਿੰਡ ਦੇ ਨੇ, ਕੁਝ ਮਹਾਰਾਜ ਦੇ ਨੇ, ਕੁਝ ਬਲਾੜੀ ਦੇ ਨੇ, ਕੁਝ ਇੱਕ ਜਾਂ ਦੋ ਜੋਗੇ ਦੇ ਨੇ। ਇਹ 13 ਮਾਲਵੇ ਦੇ ਮਸਤਾਨੇ ਸਿੰਘ, ਇਹਨਾਂ ਦੇ ਨਾਂ ਦੇ ਕੇ ਲੱਖਾ ਸਿੰਘ ਹੋਰਾਂ ਨੂੰ ਕਿਹਾ ਕਿ ਭਾਈ, ਪੁਲਿਸ ਵਾਲਿਆਂ ਨੂੰ ਆਖੋ ਕਿ ਤੁਸੀਂ ਇਹਨਾਂ ਦਾ ਪ੍ਰਬੰਧ ਕਰੋ, ਇਹ ਸਾਡੇ ਕਹਿਣੇ 'ਚ ਨਹੀਂ। ਸਤਿਗੁਰੂ ਜੀ ਦਾ ਭਾਵ ਇਹ ਸੀ ਕਿ ਜੇ ਪੁਲਿਸ ਵਾਲੇ, ਜਿਹਨੂੰ ਆਮ ਅਸੀਂ ਕਾਨੂੰਨੀ ਭਾਸ਼ਾ 'ਚ ਪ੍ਰੀਵੈਂਟਿਵ ਐਕਸ਼ਨ ਕਹਿੰਦੇ ਆਂ, ਕਿ ਉਹ ਇਹਨਾਂ ਨੂੰ ਹਿਰਾਸਤ ਵਿੱਚ ਲੈ ਲੈਣਗੇ ਤਾਂ ਸ਼ਾਇਦ ਇਹ ਅੱਗੋਂ ਵੱਡਾ ਸਾਕਾ ਜਿਹੜਾ ਉਹਨੂੰ ਟਾਲਿਆ ਜਾ ਸਕੇ। ਇਤਿਹਾਸਕਾਰਾਂ ਦਾ ਇਹ ਵੀ ਮਤ ਹੈ, ਜਿਹੜਾ ਦਸਤਾਵੇਜ਼ਾਂ 'ਚ ਵੀ ਜਿਹਦੇ ਸਬੂਤ ਮਿਲਦੇ ਨੇ, ਕਿ 1872 ਦੀ ਮਾਰਚ ਅਪ੍ਰੈਲ ਵਿੱਚ ਜਾ ਰਹੀਆਂ ਸੀ। ਜਿਸ ਤਰ੍ਹਾਂ ਗੁਆਂਢੀ ਤਾਕਤਾਂ ਦੇ ਨਾਲ ਸਬੰਧ ਕਾਇਮ ਕੀਤੇ ਜਾ ਰਹੇ ਸੀ, ਸ੍ਰੀ ਭੈਣੀ ਸਾਹਿਬ ਵਿੱਚ ਲੋਹਾ ਇਕੱਠਾ ਕੀਤਾ ਜਾ ਰਿਹਾ ਸੀ ਤਾਂ ਕਿ ਸਮਾਂ ਆਉਣ ਤੇ ਉਹਦੇ ਹਥਿਆਰ ਸ਼ਸਤਰ ਤਿਆਰ ਕਰਕੇ ਸਿੰਘਾਂ 'ਚ ਵਰਤਾਏ ਵੀ ਜਾ ਸਕਣ ਔਰ ਅੰਗਰੇਜ਼ ਦੇ ਖਿਲਾਫ ਇੱਕ ਫੈਸਲਾ ਕੁਨ ਲੜਾਈ ਲੜੀ ਜਾ ਸਕੇ। ਤੇ ਉਹ ਸਾਰੀ ਜਿਹੜੀ ਵੱਡੀ ਤਿਆਰੀ ਸੀ, ਸਤਿਗੁਰੂ ਜੀ ਸਮਝਦੇ ਸੀ ਕਿ ਉਹ ਵਿੱਚ ਰਹਿ ਜਾਏਗੀ, ਵਿਚਾਲੇ ਰਹਿ ਜਾਏਗੀ, ਇਸ ਲਈ ਉਹਨਾਂ ਨੇ ਆਪਣੇ ਵੱਲੋਂ ਹਰ ਤਰ੍ਹਾਂ ਦੇ ਯਤਨ ਕੀਤੇ। ਹੁਣ ਸੂਬਾ ਲੱਖਾ ਸਿੰਘ ਜੀ ਪਹਿਲਾਂ ਸਾਹਨੇਵਾਲ ਜਾਂਦੇ ਨੇ ਔਰ ਸਾਹਨੇਵਾਲ ਤੋਂ ਉਹ ਥਾਣੇ ਵਾਲੇ ਉਹਨਾਂ ਦੀ ਗੱਲ ਨਹੀਂ ਸੁਣਦੇ, ਫਿਰ ਉਹ ਲੁਧਿਆਣੇ ਚਲੇ ਜਾਂਦੇ ਨੇ। ਇੱਕ ਪ੍ਰਸੰਗ ਸਤਿਗੁਰੂ ਪ੍ਰਤਾਪ ਸਿੰਘ ਜੀ ਦੇ ਉਪਦੇਸ਼ ਵਿੱਚ ਆਉਂਦਾ ਹੈ ਕਿ ਜਦੋਂ ਲੱਖਾ ਸਿੰਘ ਹੋਰਾਂ ਨੂੰ ਹੁਕਮ ਹੋ ਗਿਆ ਕਿ ਤੁਸੀਂ ਲੁਧਿਆਣੇ ਜਾਓ, ਖਬਰ ਕਰੋ, ਪੁਲਿਸ ਕੋਲ ਜਾਓ, ਸਾਹਨੇਵਾਲ ਜਾਂ ਜਿੱਥੇ ਵੀ, ਤਾਂ ਉਹ ਸਤਿਗੁਰੂ ਜੀ ਦੇ ਉਪਦੇਸ਼ 'ਚ ਇਸ ਗੱਲ ਦਾ ਜ਼ਿਕਰ ਮਿਲਦਾ ਹੈ ਕਿ ਮਾਤਾ ਜੀਵਨ ਕੌਰ ਜੀ ਉਦੋਂ 12 ਸਾਲ ਦੇ ਸਨ। ਬਾਬਾ ਖੁਸ਼ਹਾਲ ਸਿੰਘ ਜਿਹੜੇ ਸੂਬਾ ਜੀ ਸਨ ਥਰਾਜ ਦੇ, ਮਾਤਾ ਜੀ ਦੇ ਪਿਤਾ ਜੀ, ਉਹ ਤੇ ਸੂਬਾ ਲੱਖਾ ਸਿੰਘ, ਇਹਨਾਂ ਦਾ ਆਪੋ 'ਚ ਪ੍ਰੇਮ ਬੜਾ ਸੀ। ਜਦੋਂ ਸੂਬਾ ਲੱਖਾ ਸਿੰਘ ਅੰਦਰੋਂ ਸਤਿਗੁਰੂ ਜੀ ਦਾ ਹੁਕਮ ਲੈ ਕੇ ਨਿਕਲਦੇ ਨੇ ਤਾਂ ਅੱਗੋਂ ਸੂਬਾ ਖੁਸ਼ਹਾਲ ਸਿੰਘ ਜੀ ਮਿਲੇ। ਇਹ ਦੋਵਾਂ ਦਰਵਾਜ਼ਿਆਂ ਦੇ ਵਿਚਾਲੇ, ਇੱਕ ਦਰਵਾਜ਼ਾ ਅੰਦਰਲੇ ਗੁਰਦੁਆਰੇ ਦਾ ਔਰ ਦੂਜਾ ਦਰਵਾਜ਼ਾ ਤਬੇਲੇ ਦਾ, ਵਿਚਾਲੇ ਇੱਕ ਗਲੀ ਹੁੰਦੀ ਸੀ ਉਦੋਂ। ਉਸ ਗਲੀ ਨੂੰ ਦੋ ਦਰਵਾਜ਼ੇ ਸੀ, ਉਹਨਾਂ ਦੋਵਾਂ ਦਰਵਾਜ਼ਿਆਂ ਦੇ ਵਿਚਾਲੇ ਮਿਲਦੇ ਨੇ, ਜੱਫੀਆਂ ਪਾ ਕੇ ਮਿਲਦੇ ਨੇ।
ਪੁੱਛਦੇ ਨੇਂ ਸੂਬਾ ਖੁਸ਼ਹਾਲ ਸਿੰਘ ਜੀ ਕਿ ਕੀ ਤਿਆਰੀ ਏ, ਕਿੱਧਰ? ਉਹ ਆਖਣ ਲੱਗੇ, ਲੁਧਿਆਣੇ ਚੱਲਿਆਂ। ਮੁੜੋਗੇ ਕਦੋਂ? ਇੱਥੇ ਜਵਾਬ ਦਿੱਤਾ, ਇਹ ਸਤਿਗੁਰੂ ਜਾਣੇ, ਇਹ ਮੁੜਨ ਦੀ ਗੱਲ ਮੈਂ ਨਹੀਂ ਜਾਣਦਾ, ਇਹ ਸਤਿਗੁਰੂ ਜੀ ਜਾਣਦੇ ਨੇ ਕਿ ਕਦੋਂ ਮੁੜਨਾ ਹੈ, ਕਿਉਂਕਿ ਮੁੜਨਾ ਤੇ ਉਹਨਾਂ ਨੇ ਸੀ ਨਹੀਂ। ਹੁਣ ਕੀ ਉਹ ਇੱਥੋਂ ਸਿੱਧੇ ਲੁਧਿਆਣੇ ਗਏ ਵਾਇਆ ਸਾਹਨੇਵਾਲ ਜਾਂ ਮਲੌਦ ਵੀ ਗਏ? ਸਰਦਾਰ ਬਦਨ ਸਿੰਘ ਦਾ ਬਿਆਨ ਜੇਹੜਾ ਕਾਮਨ ਦੇ ਕੋਲ 16 ਜਨਵਰੀ ਨੂੰ ਦਰਜ ਹੋਇਆ ਹੈ, ਕਿਉਂਕਿ ਉਹ ਕਾਮਨ ਕੋਲ ਖੁਦ ਚੱਲ ਕੇ ਜਾ ਨਹੀਂ ਸੀ ਰਿਹਾ, ਟਕੂਆ ਵੱਜਾ ਸੀ ਮਾਈ ਇੰਦ ਕੌਰ ਦਾ, ਫੱਟੜ ਸੀ। ਕਾਮਨ ਨੇ ਮਲੌਦ 'ਚ ਆ ਕੇ ਉਹਦਾ ਬਿਆਨ ਨੋਟ ਕੀਤਾ ਤਾਂ ਉਹ ਕਹਿੰਦਾ ਹੈ ਕਿ 14 ਜਨਵਰੀ ਸ਼ਾਮ ਦੇ 6:30 ਵਜੇ ਕੂਕੇ ਆਏ, ਮੈਨੂੰ ਕੇਸਾਂ ਤੋਂ ਫੜ ਕੇ ਇਹਨਾਂ ਨੇ ਖਿੱਚਿਆ। ਇੱਕ ਵਾਪਸੀ ਤੇ ਜਦੋਂ ਕੂਕੇ ਜਾ ਰਹੇ ਨੇ ਤਾਂ ਉਹਨਾਂ ਨੇ ਮਤਾਬੀ ਬਾਲੀ ਤੇ ਮੈਂ ਆਪਣੀਆਂ ਪੌੜੀਆਂ 'ਚ ਖਲੋਤਾ ਲੱਖਾ ਸਿੰਘ ਵੇਖਿਆ ਹੈ, ਕਿਉਂਕਿ ਲੱਖਾ ਸਿੰਘ ਮਲੌਦ ਦਾ ਹੀ ਸੀ। ਸੂਬਾ ਪਹਾੜਾ ਸਿੰਘ ਤਾਂ ਮਲੌਦ ਦੇ ਸਰਦਾਰ ਦੇ ਕੋਲ ਪਹਿਲਾਂ ਸਰਵਿਸ ਵੀ ਕਰਦੇ ਰਹੇ ਸੀ, ਜਿਹੜੇ ਮਲੌਦ ਦੇ ਦੂਜੇ ਸੂਬਾ ਜੀ ਪਹਾੜਾ ਸਿੰਘ ਜੀ, ਜਿਨ੍ਹਾਂ ਨੂੰ ਬਾਅਦ ਵਿੱਚ ਇੱਧਰ ਭੇਜਿਆ ਗਿਆ ਦੱਖਣ ਵਾਲੇ ਪਾਸੇ, ਜਿਹੜੀ ਛੋਟੀ ਅਸੀਰਗੜ੍ਹ ਦਾ ਕਿਲ੍ਹਾ ਜਿਹਨੂੰ ਕਿਹਾ ਜਾਂਦਾ, ਫੋਰਟਰੈਸ, ਛੋਟਾ ਕਿਲ੍ਹਾ, ਉਹਦੇ ਵਿੱਚ ਜਿਹੜੇ ਤਿੰਨ ਸੂਬਿਆਂ ਸਮੇਤ ਮਲੂਕ ਸਿੰਘ ਜੀ, ਰੂੜ ਸਿੰਘ ਜੀ ਤੇ ਪਹਾੜਾ ਸਿੰਘ ਜੀ। ਇਹ ਲੱਖਾ ਸਿੰਘ ਜੀ ਇੱਥੋਂ ਇਹਨਾਂ ਨੂੰ ਫੇਰ ਹਿਰਾਸਤ ਵਿੱਚ ਲਿਆ ਏ। ਰਿਕਾਰਡ ਦੇ ਮੁਤਾਬਕ ਇਹਨਾਂ ਨੂੰ 15 ਤਰੀਕ ਨੂੰ ਹਿਰਾਸਤ 'ਚ ਲੈਂਦੇ ਨੇ। ਜਿਸ ਦਿਨ ਮਲੇਰਕੋਟਲੇ ਤੇ ਹਮਲਾ ਹੁੰਦਾ, ਉਹ ਕਹਿੰਦੇ ਨੇ ਕਿ ਉਸ ਵੇਲੇ ਦੁਪਹਿਰੇ ਅਸੀਂ ਇਹਨੂੰ ਲੁਧਿਆਣੇ ਦੇ ਬਾਜ਼ਾਰ 'ਚ ਤੁਰੇ ਫਿਰਦੇ ਵੇਖਿਆ ਤਾਂ ਉੱਥੋਂ ਗ੍ਰਿਫਤਾਰ ਕੀਤਾ ਗਿਆ। ਬਹੁਤ ਵਾਰ ਪੁਲਿਸ ਕਿਸੇ ਬੰਦੇ ਨੂੰ ਮੰਨ ਲਓ ਗ੍ਰਿਫਤਾਰ ਉਹਨੂੰ ਕਟਾਣੀ ਤੋਂ ਵੀ ਅਗਲੇ ਪਾਸਿਓਂ ਕਰੇਗੀ ਤੇ ਉਹ ਕਹਿਣਗੇ ਜੀ ਇਹ ਸਮਰਾਲੇ ਫਿਰਦਾ ਸੀ, ਅਸੀਂ ਇਹਨੂੰ ਉੱਥੋਂ ਕੀਤਾ। ਇਹ ਇਸ ਤਰ੍ਹਾਂ ਦੇ ਵਾਧੇ ਘਾਟੇ ਸਰਕਾਰੀ ਰਿਕਾਰਡ ਵਿੱਚ ਹੁੰਦੇ ਰਹਿੰਦੇ ਨੇ। ਤਾਂ ਹੁਣ ਸੂਬਾ ਜੀ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਜਦੋਂ ਸਤਿਗੁਰੂ ਜੀ ਨੂੰ ਲੈ ਕੇ ਗਏ 18 ਜਨਵਰੀ ਨੂੰ ਸਵੇਰੇ, ਉਦੋਂ ਹੀ ਇਹ ਵੀ ਉੱਥੇ ਹੀ ਸਨ ਨਾਲ ਹੀ। ਭੈਣੀ ਸਾਹਿਬੋਂ ਤਾਂ ਦੋ ਸੂਬੇ ਜਾਂਦੇ ਨੇ, ਜਵਾਹਰ ਸਿੰਘ ਤੇ ਸਾਹਿਬ ਸਿੰਘ, ਤੀਜੇ ਇਹ ਰਲ ਗਏ ਨੇ। ਔਰ 4 ਵਜੇ 18 ਜਨਵਰੀ ਤੜਕੇ ਜਿਹੜੀ ਰੇਲ ਸਪੈਸ਼ਲ ਚੱਲੀ ਜੈਕਸਨ ਦੀ ਨਿਗਰਾਨੀ 'ਚ, ਉਸ ਰੇਲ ਤੇ ਇਲਾਹਾਬਾਦ ਪਹੁੰਚਾ ਦਿੱਤਾ ਗਿਆ 19 ਜਨਵਰੀ ਸੂਬਾ ਲੱਖਾ ਸਿੰਘ ਜੀ ਨੂੰ ਵੀ। ਬਾਕੀ ਸੂਬੇ ਕਿਰਮੋ ਕਿਰਮੀ ਇੱਕ ਅੱਧੇ ਦਿਨ ਦੇ ਫਰਕ ਨਾਲ ਇਹ ਸਾਰੇ ਵੀ ਉੱਥੇ ਪਹੁੰਚ ਜਾਂਦੇ ਨੇ। ਇੱਥੇ ਇਹ ਰਹਿੰਦੇ ਨੇ ਦਸੰਬਰ 1872 ਤੱਕ।
اینا عرصہ صوبہ لکھا سنگھ ایتھے کٹدے نیں الہ آباد قلعے وچ۔ کوئی جنوری توں تسیں سمجھ لو وی دسمبر، ایہہ 11 مہینے دا سماں بن جاندا اے جی۔ اس توں بعد فیر ایہناں نوں مولمین دی اک کیون کون جیل اے، اوس کیون کون جیل دے وچ آلے دوالے بغیچہ اے، بغیچے دے وچ اک چھوٹا کوئی بنگلہ ٹائپ بلڈنگ اے، اوہدے چ ایہہ تن صوبے صاحبان اکٹھے رکھے جاندے نیں، صوبہ برہما سنگھ، صوبہ جواہر سنگھ تے صوبہ لکھا سنگھ جی۔ ایہناں وچوں صوبہ جواہر سنگھ جی 29 نومبر 1882 نوں اکال چلانا کر جاندے نیں۔ سب توں پہلاں اوہ گزردے نیں ایتھے صوبیاں وچوں۔ اودھر دو صوبے گزر جاندے نیں، اسیر گڑھ والے پہاڑا سنگھ جی وی تے روڑ سنگھ جی وی۔ ایہہ ایتھے جواہر سنگھ جی گزر جاندے نیں۔ اور فیر جیہڑے صوبہ برہما سنگھ جی نیں، اوہناں نوں 1887 چ ملکہ وکٹوریہ دی جوبلی آؤندی، راج کرن دے 50 سال ہوئے، اوس ویلے جیہڑے صوبیاں نوں رہا کیتا جاندا اے، 1888 چ برہما سنگھ جی نوں رہا کر کے بھیج دتا جاندا اے۔ تاں ایہہ ہن اکلے رہ جاندے نیں۔ جواہر سنگھ ہوراں دے چلانے توں بعد اک درخواست آؤندی اے صوبہ لکھا سنگھ تے صوبہ برہما سنگھ دوواں دی اکٹھیاں دی کہ سانوں ایتھے رہندیاں 14 سال توں ودھ سماں ہو گیا مولمین وچ، ساڈے نال دے کجھ پنجاب چلے گئے نیں، کجھ چلانا کر گئے نیں۔ ہن سانوں کسے طرح جے واپس پنجاب نہیں تاں گھٹو گھٹ چنار بھیج دتا جاوے۔ پر چنار والے وی ہولی ہولی سارے، اخیر نوبت ایہہ آؤندی اے کہ 1888 تک صوبہ لکھا سنگھ اکلے رہ جاندے نیں اوس مولمین والے اوس جیل وچ۔ اوہدی وجہ ایہہ وے کہ صوبہ لکھا سنگھ بارے، جس طرح میرے توں پہلاں ذکر مست جی کر رہے سن کہ صاحب سنگھ، کاہن سنگھ، لکھا سنگھ، پہاڑا سنگھ، ایہناں نوں بہت خطرناک صوبے سمجھیا جاندا اے۔ اور سرکاری ریکارڈ مطابق لکھا سنگھ جی نوں بغاوت اکساؤن والا اور ہر وار کوئی نہ کوئی نویں سمسیا پیدا کرن والا صوبہ اوہناں نے لکھیا اے کہ ایہہ ساڈے خلاف، ساڈے راج دے خلاف گونداں گونددے رہندے نیں اور بڑے ماہر نیں۔ اس طرح دا ذکر اوہناں بارے ملدا اے۔ ایہہ وی ذکر آؤندا اے ستگرو پرتاپ سنگھ جی دے اپدیش وچ کہ صوبہ جی دا جیہڑا کھڑکے دڑکے والا سبھاء سی، اوہ جیل وچ جا کے وی نہیں سی بدلیا۔ جدوں جیل وچ سن، ਤਾਂ ਉਹਨਾਂ ਨੂੰ ਸੈਰ ਕਰਨ ਲਈ ਸ਼ਾਮ ਨੂੰ ਬੱਘੀ ਮਿਲਦੀ ਸੀ। ਇੱਕ ਦਿਨ ਅੱਗੋਂ ਕਮਿਸ਼ਨਰ ਦੀ ਬੱਘੀ ਆ ਰਹੀ ਸੀ ਮੌਲਮੀਨ 'ਚ। ਦੱਸਿਆ ਵੀ ਕਿ ਅਫਸਰ ਦੀ, ਸਾਹਿਬ ਦੀ ਬੱਘੀ ਏ। ਉਹਨਾਂ ਕਿਹਾ ਕੋਈ ਪਰਵਾਹ ਨਹੀਂ। ਕਮਿਸ਼ਨਰ ਦਾ ਬੱਘੀ ਚਾਲਕ ਸੋਚੇ ਕਿ ਇਹ ਪਾਸੇ ਕਰੇ, ਲੱਖਾ ਸਿੰਘ ਹੋਰੀਂ ਸੋਚਣ ਕਿ ਇਹ ਪਾਸੇ ਕਰੇ। ਜਦੋਂ ਬਿਲਕੁਲ ਨੇੜੇ ਆਇਆ ਤਾਂ ਵੱਟ ਕੇ ਸੋਟਾ ਉਹਦੇ ਬੱਘੀ ਦੇ ਘੋੜੇ ਨੂੰ ਮਾਰਿਆ। ਉਹ ਬੱਘੀ ਨੂੰ ਲੈ ਕੇ ਊਬੜ ਖਾਬੜ ਸੱਜੇ ਖੱਬੇ ਹੋ ਗਿਆ। ਇਹ ਆਪਣੇ ਰਸਤੇ ਤੇ ਤੁਰੇ ਗਏ। ਇਸ ਤਰ੍ਹਾਂ ਹੀ ਬਾਹੋਵਾਲ ਜੀ ਨੇ ਲਿਖਿਆ ਹੈ ਕਿ ਉੱਥੇ ਹੀ ਰਹਿੰਦਿਆਂ ਕੈਦ ਦੇ ਵਿੱਚ ਹੀ ਇੱਕ ਕੋਈ ਟਹਿਲੇ ਵਾਲਾ ਸੀ ਜਿਹੜਾ ਜੇਲ੍ਹ ਦੇ ਵਿੱਚੋਂ ਹੀ ਉਹਨਾਂ ਦੇ ਉੱਤੇ ਜਿਹਦੀ ਡਿਊਟੀ ਲਾਈ ਗਈ ਸੀ, ਉਹਦੇ ਸੁਭਾਅ ਦਾ ਕਿਸੇ ਗੱਲ ਤੋਂ ਜਾਂ ਕੋਈ ਐਸੀ ਜਿਹੜੀ ਉਹਨਾਂ ਦੇ ਪੰਥ ਦੀ ਆਣ ਸੀ, ਉਹਦੇ ਬਾਰੇ ਕੁਝ ਵਿਚਾਰ ਚਰਚਾ ਇਹੋ ਜਿਹੀ ਛਿੜੀ ਕਿ ਸੋਟਾ ਮਾਰ ਕੇ ਉਹਨੂੰ ਵੀ ਪਾਰ ਬੁਲਾ ਦਿੱਤਾ। ਬੜੇ ਜੰਗਜੂ ਸੁਭਾਅ ਦੇ ਸਨ। ਇਸ ਲਈ ਜਿੰਨੀਆਂ ਵੀ ਉਹਨਾਂ ਦੀਆਂ ਦਰਖਾਸਤਾਂ ਸੀ ਕਿ ਹੁਣ ਮੈਂ ਇਕੱਲਾ ਵਾਂ ਜਾਂ ਮੈਨੂੰ ਵਾਪਸ ਪੰਜਾਬ ਨਹੀਂ ਭੇਜਣਾ ਤਾਂ ਘੱਟੋ ਘੱਟ ਚੁਨਾਰ ਦੇ ਕਿਲ੍ਹੇ 'ਚ ਭੇਜ ਦਿੱਤਾ ਜਾਵੇ, ਉਹਨਾਂ ਦਾ ਜਵਾਬ ਇਹ ਹੀ ਆਉਂਦਾ ਸੀ। ਜਿਹੜੀਆਂ ਤੇ ਪੰਜਾਬ ਭੇਜਣ ਵਾਲੀਆਂ ਗੱਲਾਂ ਸਨ, ਉਹਨਾਂ ਬਾਰੇ ਸਰਕਾਰੀ ਰਿਕਾਰਡ ਵਿੱਚ ਇਹ ਲਿਖਿਆ ਹੈ ਕਿ ਜਦੋਂ ਤੋਂ ਮਹਾਰਾਜਾ ਦਲੀਪ ਸਿੰਘ ਅੰਗਰੇਜ਼ਾਂ ਦੇ ਖਿਲਾਫ ਹੋਇਆ ਹੈ ਔਰ ਉਹ ਪੰਜਾਬ ਦੇ ਲੋਕਾਂ ਨੂੰ ਉਕਸਾ ਰਿਹਾ ਹੈ ਬਗਾਵਤ ਕਰਨ ਵਾਸਤੇ, ਉਦੋਂ ਤੋਂ ਕੂਕਿਆਂ ਦੀਆਂ ਗਤੀਵਿਧੀਆਂ ਪਹਿਲਾਂ ਤੋਂ ਕਈ ਗੁਣਾ ਜ਼ਿਆਦਾ ਵੱਧ ਗਈਆਂ ਨੇ ਔਰ ਕੂਕੇ ਲਗਾਤਾਰ ਗੁਰੂ ਹਰੀ ਸਿੰਘ ਦੀ ਅਗਵਾਈ 'ਚ ਇਸ ਗੱਲ ਦੇ ਆਸਵੰਦ ਨੇ ਕਿ ਜੇ ਦਲੀਪ ਸਿੰਘ ਰੂਸ ਦੀ ਸੈਨਾ ਲੈ ਕੇ ਪੰਜਾਬ 'ਚ ਆਉਂਦਾ ਹੈ ਤਾਂ ਅਸੀਂ ਉਹਦੀ ਮਦਦ ਕਰਾਂਗੇ ਔਰ ਅੰਗਰੇਜ਼ਾਂ ਨੂੰ ਇੱਥੋਂ ਕੱਢਾਂਗੇ। ਦੂਜੀ ਗੱਲ ਜਿਹੜੀ ਅੰਗਰੇਜ਼ਾਂ ਨੂੰ ਪਰੇਸ਼ਾਨ ਕਰ ਰਹੀ ਸੀ, ਉਹ ਇਹ ਸੀ ਕਿ ਕੂਕੇ ਮੰਨ ਨਹੀਂ ਰਹੇ ਕਿ ਸਤਿਗੁਰੂ ਰਾਮ ਸਿੰਘ 29 ਨਵੰਬਰ 1885 ਨੂੰ ਮਰਗੋਈ ਵਿਖੇ ਬ੍ਰਹਮਲੀਨ ਹੋ ਗਏ ਨੇ। ਕੂਕੇ ਇਹ ਗੱਲ ਮੰਨ ਨਹੀਂ ਰਹੇ। ਇਹਦਾ ਮਤਲਬ ਗੁਰੂ ਹਰੀ ਸਿੰਘ ਵੀ ਉਹਨਾਂ ਕਿਹਾ, ਉਹ ਮਹਾਰਾਜ ਬੁੱਧ ਸਿੰਘ ਲਿਖਦੇ ਨੇ ਕਿ ਬਾਬਾ ਬੁੱਧ ਸਿੰਘ ਵੀ ਇਹ ਗੱਲ ਨਹੀਂ ਮੰਨ ਰਹੇ ਕਿ ਸਤਿਗੁਰੂ ਰਾਮ ਸਿੰਘ ਚਲਾਣਾ ਕਰ ਚੁੱਕੇ ਨੇ। ਉਹ ਇਹ ਕਹਿ ਰਹੇ ਨੇ ਕਿ ਉਹ ਜਿੱਥੇ ਵੀ ਨੇ, ਉਹ ਇਸ ਦੇਸ਼ ਵਿੱਚੋਂ ਅੰਗਰੇਜ਼ਾਂ ਨੂੰ ਕੱਢਣ ਵਾਸਤੇ ਲਗਾਤਾਰ ਯਤਨਸ਼ੀਲ ਨੇ। ਇਸ ਲਈ ਇਸ ਹਾਲਾਤ ਦੇ ਵਿੱਚ ਜੇ ਲੱਖਾ ਸਿੰਘ ਨੂੰ ਅਸੀਂ ਵਾਪਸ ਪੰਜਾਬ ਵਿੱਚ ਭੇਜਦੇ ਹਾਂ ਤਾਂ ਇਹ ਲੱਖਾ ਸਿੰਘ ਦਾ ਪੰਜਾਬ ਵਿੱਚ ਜਾਣਾ ਸਾਡੇ ਰਾਜ ਵਾਸਤੇ, ਅਮਨ ਕਾਨੂੰਨ ਵਾਸਤੇ, ਕਿਉਂਕਿ ਜੇ ਉਹ ਕਹਿੰਦੇ ਨੇ ਕਿ ਉਹਨੂੰ ਮੌਲਮੀਨ 'ਚ ਖੁੱਲ੍ਹਾ ਵੀ ਰਹਿਣ ਦਿੰਦੇ ਹਾਂ ਤੇ ਬਾਹਰ ਬਹਿ ਕੇ ਵੀ ਉੱਥੋਂ ਚਿੱਠੀਆਂ ਦੁਆਰਾ ਪੰਜਾਬ ਵਿੱਚ ਬਗਾਵਤ ਕਰਵਾ ਸਕਦਾ ਹੈ, ਇਸ ਤਰ੍ਹਾਂ ਦਾ ਵਿਅਕਤੀ ਏ। ਔਰ ਜਿਹੜੇ ਸਿੰਘ ਸਤਿਗੁਰੂ ਜੀ ਦੇ ਦਰਸ਼ਨ ਕਰਨ ਆਉਂਦੇ ਸੀ, ਉਹ ਸਾਰੇ ਇਹਨਾਂ ਸੂਬਿਆਂ ਨੂੰ ਮਿਲਣ ਵਾਸਤੇ ਮਰਗੋਈ ਵੀ ਜਾਇਆ ਕਰਦੇ ਸੀ ਤੇ ਕਈ ਵਾਰ ਜਦੋਂ ਮਰਗੋਈ ਪਾਬੰਦੀ ਲੱਗ ਜਾਂਦੀ ਸੀ, ਦਰਸ਼ਨ ਨਹੀਂ ਸੀ ਹੋਣ ਦਿੰਦੇ, ਉਦੋਂ ਸਤਿਗੁਰੂ ਰਾਮ ਸਿੰਘ ਜੀ, ਬਹੁਤ ਸਾਰੇ ਹੁਕਮਨਾਮਿਆਂ 'ਚ ਜ਼ਿਕਰ ਮਿਲਦਾ ਹੈ ਕਿ ਮੋਰਮਈ ਕਿਨੇ ਨਾ ਜਾਣਾ ਜਾਂ ਮਰਗੋਈ, ਉੱਥੇ ਮੋਰਮਈ ਤੋਂ ਭਾਵ ਮਰਗੋਈ, ਮਰਗੋਈ ਕਿਨੇ ਨਾ ਜਾਣਾ, ਅੱਜ ਕੱਲ੍ਹ ਉੱਥੇ ਮਿਲਣ ਨਹੀਂ ਦਿੰਦੇ। ਜਿਹੜੇ ਸਰਹਾਲੀ ਦੇ ਸ਼ਾਮ ਸਿੰਘ, ਬੁਰਜਾਂ ਦੇ ਕਾਹਨ ਸਿੰਘ, ਨਾਰਲੀ ਦੇ ਬਘੇਲ ਸਿੰਘ ਸਤਿਗੁਰੂ ਰਾਮ ਸਿੰਘ ਜੀ ਨੂੰ ਮਿਲਣ ਜਾਂਦੇ ਨੇ, ਇਹ ਚਾਰ ਪੰਜ ਸਿੰਘ। ਤਾਂ ਇਹਨਾਂ ਸਿੰਘਾਂ ਦੇ ਕੋਲ ਇਹ ਸੂਬਾ ਜਵਾਹਰ ਸਿੰਘ ਜੀ ਨੂੰ ਵੀ ਮਿਲਦੇ ਨੇ ਔਰ ਸੂਬਾ ਜਵਾਹਰ ਸਿੰਘ ਹੋਰੀਂ ਤਿੰਨਾਂ ਸੂਬਿਆਂ ਦਾ ਪੱਤਰ ਭਾਈ ਸ਼ਾਮ ਸਿੰਘ ਸਰਹਾਲੀ ਦੇ ਪਰਿਵਾਰ ਦੇ ਨਾਂ ਉਹ ਵੀ ਆਉਂਦਾ ਹੈ, ਜਿਹਦਾ ਜ਼ਿਕਰ ਸਰਕਾਰੀ ਦਸਤਾਵੇਜ਼ਾਂ ਵਿੱਚ ਵੀ ਮਿਲਦਾ ਹੈ ਤੇ ਉਸ ਪਰਿਵਾਰ ਦੇ ਰਿਕਾਰਡ ਵਿੱਚ ਵੀ ਉਸ ਪੱਤਰ ਦੇ ਦਰਸ਼ਨ ਮੈਂ ਬਹੁਤ ਸਮਾਂ ਪਹਿਲਾਂ ਕੀਤੇ ਸਨ। ਇਸ ਲਈ ਇਹ ਸਾਰੀ ਖੇਡ ਇਸ ਤਰ੍ਹਾਂ ਚੱਲਦੀ ਰਹੀ। ਸੂਬਾ ਜੀ ਨੂੰ ਅਖੀਰ 1892 ਦੇ ਨੇੜੇ ਇਹ ਸੋਚ ਕੇ ਸਰਕਾਰ ਨੇ ਆਗਿਆ ਦੇ ਦਿੱਤੀ ਕਿ ਜੇ ਇਹ ਬਾਹਰ ਖੁੱਲ੍ਹੇ ਰਹਿਣਗੇ ਤਾਂ ਸਾਨੂੰ ਸਾਲ ਦਾ 188 ਰੁਪਈਏ 12 ਆਨੇ ਦਾ ਫਾਇਦਾ ਹੋਵੇਗਾ, ਕਿਉਂਕਿ ਹੁਣ ਅਸੀਂ ਇਹਨਾਂ ਨੂੰ ਦੋ ਨੌਕਰਾਂ ਦੀ ਤਨਖਾਹ ਵੀ ਏ ਜਿਹੜੇ ਇਹਨਾਂ ਦੀ ਸੇਵਾ 'ਚ ਨੇ, ਕੱਪੜਿਆਂ ਦੇ ਅੱਡ ਨੇ, 12 ਆਨੇ ਦਿਹਾੜੀ ਅੱਡ ਏ, ਉੱਕਾ ਪੁੱਕਾ 30 ਰੁਪਈਏ ਮਹੀਨਾ ਦੇ ਕੇ ਅਸੀਂ ਇਹਨਾਂ ਨੂੰ ਉਹ 30 ਰੁਪਏ ਮਹੀਨਾ ਮਿਲਦੇ ਰਹੇ। ਜ਼ਿਕਰ ਆਉਂਦਾ ਹੈ ਕਿ ਸੂਬਾ ਜੀ ਨੇ ਇੱਕ ਬ੍ਰਾਹਮਣ ਬੀਬੀ ਨਾਲ ਉੱਥੇ ਆਨੰਦ ਵੀ ਪੜ੍ਹਾਇਆ, ਉਹਦੇ ਚੋਂ ਦੋ ਪੁੱਤਰੀਆਂ ਹੋਈਆਂ। ਪ੍ਰੀਤਮ ਸਿੰਘ ਕਵੀ ਸਤਯੁਗ ਦੇ ਸੰਪਾਦਕ ਸਨ। 1957 'ਚ ਬਬੇਲੀ ਫਗਵਾੜੇ ਤਹਿਸੀਲ ਦਾ ਪਿੰਡ ਕਪੂਰਥਲੇ ਜ਼ਿਲ੍ਹੇ ਦਾ, ਉੱਥੇ ਸ਼ਿਵ ਸਿੰਘ ਦੇ ਘਰ ਭਾਈ ਭਾਗ ਸਿੰਘ ਕੈਨੇਡੀਅਨ ਨਾਲ ਕਵੀ ਜੀ ਦੀ ਇੱਕ ਮੁਲਾਕਾਤ ਹੋਈ, ਜਿਹੜੀ ਸਤਯੁਗ ਦੇ ਬਸੰਤ ਅੰਕ 'ਚ ਛਪੀ 1957 'ਚ। ਉਹਦੇ 'ਚ ਉਹ ਜ਼ਿਕਰ ਕਰਦੇ ਨੇ ਕਿ ਜਦੋਂ ਭਾਈ ਜਵਾਲਾ ਸਿੰਘ ਠੱਠੀਆਂ ਇੱਥੇ ਆਉਂਦੇ ਨੇ ਮਾਂਡਲੇ ਤੋਸ਼ਾ ਮਾਰੂ ਜਹਾਜ਼ 'ਚ, ਤਾਂ ਉਹ ਭਾਗ ਸਿੰਘ ਕੈਨੇਡੀਅਨ ਦੱਸਦੇ ਨੇ ਕਿ ਜਵਾਲਾ ਸਿੰਘ ਦੱਸਿਆ ਕਰਦੇ ਸੀ, ਸਾਨੂੰ ਸੂਬਾ ਲੱਖਾ ਸਿੰਘ ਹੋਰਾਂ ਦੀਆਂ ਦੋ ਪੁੱਤਰੀਆਂ ਮਿਲੀਆਂ ਮਾਂਡਲੇ, ਤੇ ਉਹਨਾਂ ਕੁੜੀਆਂ ਨੇ ਆਖਿਆ ਕਿ ਗਦਰ ਪਾਰਟੀ ਵਾਲਿਆਂ ਦਾ ਤੇ ਕੂਕਿਆਂ ਦਾ ਮਿਸ਼ਨ ਸਾਂਝਾ ਹੈ, ਇਸ ਲਈ ਜੇ ਤੁਹਾਡਾ ਪ੍ਰੋਗਰਾਮ ਕੱਲ੍ਹ ਨੂੰ ਸਫਲ ਹੋ ਗਿਆ ਤਾਂ ਗੁਰੂ ਰਾਮ ਸਿੰਘ ਦੇ ਸਿੱਖ ਜਿੱਥੇ ਵੀ ਨੇ, ਜਿਹੜੇ ਵੀ ਰੂਪ 'ਚ ਨੇ, ਉਹ ਤੁਹਾਡੀ ਪੂਰੀ ਇਮਦਾਦ ਕਰਨਗੇ। ਸੋ ਇਸ ਤਰ੍ਹਾਂ ਸਮਾਂ ਲੰਘਦਾ ਗਿਆ। 5 ਫਰਵਰੀ 1903 ਈਸਵੀ ਨੂੰ ਉਸ ਮਾਂਡਲੇ ਸ਼ਹਿਰ ਦੇ ਵਿੱਚ ਸੂਬਾ ਲੱਖਾ ਸਿੰਘ ਜੀ ਆਪਣਾ ਪੰਜ ਭੂਤਕ ਸਰੀਰ ਦਾ ਠੀਕਰਾ ਬਰਤਾਨਵੀ ਸਾਮਰਾਜ ਦੇ ਸਿਰ ਤੇ ਭੰਨ ਕੇ ਸਦਾ ਵਾਸਤੇ ਅਮਰ ਹੋ ਗਏ। ਧੰਨਵਾਦ। ਸਤਿ ਸ੍ਰੀ ਅਕਾਲ।